ਪਹਿਲਾਂ ਸਿਟੀ ਅਹਿਮਦਗੜ੍ਹ ਦੇ ਏਰੀਆ ਵਿੱਚ ਇੱਕ ਕਿਡਨੈਪਿੰਗ ਦਾ ਇਨਸੀਡੈਂਟ ਹੋਇਆ ਸੀਗਾ। ਇਹਦੇ ਵਿੱਚ ਵਿਕਟਿਮ ਸੀਗੇ ਅ, ਹਰਸ਼ ਠੁਕਰਾਲ। ਅ, ਇਹ ਆਪਣੇ ਘਰ ਵਿੱਚ ਮੌਜੂਦ ਸੀਗੇ ਵੀਹ ਅਪ੍ਰੈਲ ਨੂੰ, ਜਦੋਂ ਚਾਰ ਅਣਪਛਾਤੇ ਵਿਅਕਤੀ ਇਹਨਾਂ ਦੇ ਘਰ ਦਾਖਲ ਹੁੰਦੇ ਹੈ। ਇਹ ਇਹਨਾਂ ਦੇ ਸਾਰਿਆਂ ਦੇ ਫੇਸ ਤੇ, ਚਾਰੇ ਅਣਪਛਾਤੇ ਵਿਅਕਤੀਆਂ ਦੇ ਫੇਸ ਤੇ ਮਾਸਕ ਮਾਸਕ ਸੀਗਾ। ਇਹ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੇ ਹੈ ਤੇ ਹਰਸ਼ ਨੂੰ ਆਪਣੇ ਨਾਲ ਲੈ ਜਾਂਦੇ ਹੈ। ਅਹ ਜਦੋਂ ਇਹ ਰਸਤੇ 'ਚ ਪਹੁੰਚਦੇ ਹੈ ਤੇ ਵਿਕਟਿਮ ਦੀ ਫੈਮਿਲੀ ਨੂੰ ਰੈਂਸਮ ਕਾਲ ਆਉਂਦੀ ਹੈ, ਜਿਹਦੇ ਵਿੱਚ ਦਸ ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ। ਇਨ ਦਾ ਮੀਨ ਟਾਈਮ ਜਿਹੜੀ ਵਿਕਟਿਮ ਦੀ ਫੈਮਿਲੀ ਹੈ, ਪੁਲਿਸ ਨੂੰ ਇਨਫੋਰਮ ਕਰ ਦਿੰਦੀ ਹੈ ਤੇ ਪੁਲਿਸ ਇਮੀਡੀਏਟਲੀ ਐਕਸ਼ਨ ਲੈਂਦੀ ਹੈ ਤੇ ਟੈਕਨੀਕਲੀ ਦੇਖ ਕੇ ਤੇ ਵਿਕਟਿਮ ਦੀ ਲੋਕੇਸ਼ਨ ਟ੍ਰੇਸ ਕਰ ਲੈਂਦੀ ਹੈ। ਇਨ ਦਾ ਮੀਨ ਟਾਈਮ ਜਿਹੜੇ ਕਿਡਨੈਪਰਸ ਹੈਗੇ ਆ, ਉਹਨਾਂ ਨੂੰ ਇਸ ਗੱਲ ਦੀ ਖਬਰ ਲੱਗ ਜਾਂਦੀ ਹੈ ਕਿ ਪੁਲਿਸ ਪਾਰਟੀ ਜਿਹੜੀ ਹੈ ਉਹਨਾਂ ਨੂੰ ਫੋਲੋ ਕਰ ਰਹੀ ਹੈ ਤੇ ਉਹ ਵਿਕਟਿਮ ਨੂੰ ਦਾਣਾ ਮੰਡੀ ਖੰਨਾ ਜਿਹੜੇ ਹੈ ਡ੍ਰੌਪ ਕਰਕੇ ਚਲੇ ਜਾਂਦੇ ਹੈ, ਜਿੱਥੋਂ ਪੁਲਿਸ ਪਾਰਟੀ ਅ, ਜਾ ਕੇ ਰਿਕਵਰ ਕਰ ਲੈਂਦੀ ਹੈ ਵਿਕਟਿਮ ਨੂੰ। ਅ, ਇਸ ਤੋਂ ਬਾਅਦ ਅ, ਬਹੁਤ ਕੜੀ ਮਿਹਨਤ ਕਰਕੇ, ਟੈਕਨੀਕਲੀ ਤੇ ਹਿਊਮਨ ਸੋਰਸ ਲਗਾ ਕੇ ਮਲੇਰਕੋਟਲਾ ਪੁਲਿਸ ਵੱਲੋਂ ਇਸ ਕੇਸ ਨੂੰ ਜਿਹੜਾ ਹੈ ਕ੍ਰੈਕ ਕਰ ਲਿੱਤਾ ਗਿਆ ਹੈ। ਇਹਦੇ ਵਿੱਚ ਪੰਜ ਦੋਸ਼ੀ ਇਨਵੋਲਵ ਸੀਗੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਅ, ਇਹਨਾਂ ਦੇ ਨਾਮ ਹੈ ਨਬੀ ਆਲਮ, ਸਾਹਿਲ ਚਾਂਦ, ਜਗਜੀਤ ਸਿੰਘ ਐਂਡ ਅਨਵਰ। ਅ, ਨਬੀ ਆਲਮ, ਅ, ਸਾਹਿਲ ਚਾਂਦ, ਜਗਜੀਤ ਇਹ ਲੁਧਿਆਣਾ ਅ, ਦੇ ਰੈਜ਼ੀਡੈਂਟ ਨੇ ਤੇ ਅਨਵਰ ਜਿਹੜਾ ਹੈ ਉਹ ਸਿਟੀ ਅਹਿਮਦਗੜ੍ਹ ਏਰੀਆ ਦਾ ਹੈ। ਅ, ਇਹਦੇ ਵਿੱਚ ਜਿਹੜਾ ਵਾਰਦਾਤ ਦੌਰਾਨ ਜਿਹੜੀ ਕਾਰ ਯੂਜ਼ ਹੋਈ ਸੀਗੀ, ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਹੋਂਡਾ ਅਮੇਜ਼ ਸਫੇਦ ਰੰਗ ਦੀ, ਜਿੱਥੇ ਫੇਕ ਨੰਬਰ ਪਲੇਟ ਸੀਗਾ, ਉਹ ਰਿਕਵਰ ਕਰ ਲਿੱਤੀ ਗਈ ਹੈ। ਅ, ਬਾਕੀ ਮਾਮਲੇ ਦੀ ਤਫਤੀਸ਼ ਹਾਲੇ ਜਾਰੀ ਹੈ। ਜੇ ਕਿਸੇ ਹੋਰ ਦੀ ਵੀ ਸ਼ਮੂਲੀਅਤ ਇਸ ਵਿੱਚ ਸਾਹਮਣੇ ਆਏਗੀ ਤੇ ਉਸ ਤੇ ਵੀ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇਗੀ। Thank you.